ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਦੂਲੈਂਕੜ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ। ਸੱਸਾ ਕੱਕੇ ਦਲੈਂਕੜ ਲੱਲਾ ਸਕੂਲ। ਡੱਡਾ ਮੰਮਾ ਰਾਰਾ ਰਾਰੇ ਦਲੈਂਕੜ ਡਮਰੂ। ਸੱਸਾ ਕੱਕੇ ਦਲੈਂਕੜ ਟੈਂਕਾ ਰਾਰਾ ਸਕੂਟਰ। ਤੱਤਾ ਰਾਰਾ ਬੱਬੇ ਦਲੈਂਕੜ ਜੱਜਾ ਤਰਬੂਜ। ਐੜਾ ਮੰਮਾ ਰਾਰੇ ਦਲੈਂਕੜ ਦੱਦਾ ਅਮਰੂਦ। ਹੁਣ ਆਪਾਂ ਕਰਾਂਗੇ ਤਿੰਨ ਚਾਰ ਅੱਖਰਾਂ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ। ਪੱਪੇ ਕੰਨਾ ਲੱਲਾ ਤੱਤੇ ਦਲੈਂਕੜ ਪਾਲਤੂ। ਐੜੇ ਕੰਨਾ ਲੱਲਾ ਤੱਤੇ ਦਲੈਂਕੜ ਆਲਤੂ। ਫੱਫੇ ਕੰਨਾ ਲੱਲਾ ਤੱਤੇ ਦਲੈਂਕੜ ਫਾਲਤੂ। ਕੱਕਾ ਚਿੱਚੇ ਕੰਨਾ ਲੱਲੇ ਦਲੈਂਕੜ ਕਚਾਲੂ। ਬੱਬਾ ਬੱਬਾ ਲੱਲੇ ਦਲੈਂਕੜ ਬਬਲੂ। ਮੰਮੇ ਦਲੈਂਕੜ ਰਾਰਾ ਤੱਤੇ ਬਿਹਾਰੀ ਮੂਰਤੀ। ਸੱਸੇ ਦਲੈਂਕੜ ਰਾਰਾ ਤੱਤੇ ਬਿਹਾਰੀ ਸੂਰਤੀ। ਦੱਦੇ ਦਲੈਂਕੜ ਸੱਸਾ ਰਾਰੇ ਬਿਹਾਰੀ ਦੂਸਰੀ। ਹਾਹਾ ਜੱਜੇ ਦਲੈਂਕੜ ਰਾਰੇ ਬਿਹਾਰੀ ਹਜੂਰੀ। ਜੀਜਾ ਰਾਰੇ ਦਲੈਂਕੜ ਰਾਰੇ ਬਿਹਾਰੀ ਜ਼ਰੂਰੀ। ਐੜਾ ਨੰਨੇ ਦਲੈਂਕੜ ਪੱਪਾ ਅਨੂਪ। ਸੱਸਾ ਰਾਰੇ ਦਲੈਂਕੜ ਪੱਪਾ ਸਰੂਪ। ਕੱਕਾ ਰਾਰੇ ਦਲੈਂਕੜ ਪੱਪਾ ਕਰੂਪ। ਫੱਫਾ ਜੱਜੇ ਦਲੈਂਕੜ ਲੱਲਾ ਫਜ਼ੂਲ। ਸੱਸਾ ਟੈਂਕੇ ਦਲੈਂਕੜ ਲੱਲਾ ਸਟੂਲ। ਸੱਸੇ ਦਲੈਂਕੜ ਰਾਰਾ ਤੱਤਾ ਸੂਰਤ। ਮੰਮੇ ਦਲੈਂਕੜ ਰਾਰਾ ਤੱਤਾ ਮੂਰਤ। ਸੱਸਾ ਕੱਕੇ ਦਲੈਂਕੜ ਲੱਲਾ ਸਕੂਲ। ਐੜਾ ਸੱਸੇ ਦਲੈਂਕੜ ਲੱਲਾ ਅਸੂਲ। ਸੱਸਾ ਰਾਰੇ ਦਲੈਂਕੜ ਰਾਰਾ ਸਰੂਰ। ਕੱਕਾ ਬੱਬੇ ਦਲੈਂਕੜ ਤੱਤਾ ਰਾਰਾ ਕਬੂਤਰ। ਸੱਸਾ ਕੱਕੇ ਦਲੈਂਕੜ ਟੈਂਕਾ ਰਾਰਾ ਸਕੂਟਰ।
ਤੱਤਾ ਰਾਰਾ ਬੱਬੇ ਦਲੈਂਕੜ ਜੱਜਾ ਤਰਬੂਜ। ਮੰਮਾ ਜੱਜਾ ਬੱਬੇ ਦਲੈਂਕੜ ਰਾਰਾ ਮਜਬੂਰ। ਐੜਾ ਮੰਮਾ ਰਾਰੇ ਦਲੈਂਕੜ ਦੱਦਾ ਅਮਰੂਦ। ਦੱਦਾ ਸੱਸਾ ਤੱਤੇ ਦਲੈਂਕੜ ਰਾਰਾ ਦਸਤੂਰ। ਕੱਕਾ ਸੱਸਾ ਤੱਤੇ ਦਲੈਂਕੜ ਰਾਰੇ ਬਿਹਾਰੀ ਕਸਤੂਰੀ। ਮੰਮਾ ਗੱਗਾ ਰਾਰੇ ਦਲੈਂਕੜ ਰਾਰੇ ਬਿਹਾਰੀ ਮਗਰੂਰੀ। ਦੱਦੇ ਦਲੈਂਕੜ ਰਾਰਾ ਬੱਬੇ ਬਿਹਾਰੀ ਨੰਨਾ ਦੂਰਬੀਨ। ਸੱਸੇ ਦਲੈਂਕੜ ਰਾਰਾ ਬੱਬੇ ਬਿਹਾਰੀ ਰਾਰਾ ਸੂਰਬੀਰ। ਧੰਨਵਾਦ।